3 ਕੁ ਮਹੀਨੇ ਦਾ ਚਾਂਸ ਹੈ ਦਿੱਲੀ ਦਾ। Amritsar ਦੀ ਕੁੜੀ ਤੇ ਦਿੱਲੀ ਦੇ ਲੜਕੇ ਦਾ ਰਿਸ਼ਤਾ ਹੋਇਆ। ਤਕਰੀਬਨ 150 ਬੰਦੇ ਦੀ ਬਰਾਤ ਦਿੱਲੀ ਤੋਂ ਟ੍ਰੇਨ ਰਾਹੀਂ Amritsar, ਤੇ ਟ੍ਰੇਨ ਸੀ 20-25 ਮਿੰਟ ਲੇਟ ਸਟੇਸ਼ਨ ਤੇ। ਤੇ ਜਿੰਨੇ 150 ਰਿਸ਼ਤੇਦਾਰ ਨਾ ਸਟੇਸ਼ਨ ਤੇ ਇਕੱਠੇ ਤੇ ਟ੍ਰੇਨ ਉਡੀਕ ਰਹੇ ਆ। ਤੇ ਵਿੱਚੋਂ ਨਾ ਜੀ ਘੁਸਰ ਮੁਸਰ ਸ਼ੁਰੂ ਹੋ ਗਈ ਵਿੱਚੋਂ, ਇਹ ਸਾਨੂੰ ਮੁੰਡੇ ਦਾ ਪਿਓ Amritsar ਲੈ ਚੱਲਿਆ ਵਿਆਹ ਤੇ, ਇਹਨੂੰ ਪੁੱਛੋ ਸ਼ਰਾਬ ਮਿਲੇਗੀ ਉੱਥੇ, ਮੀਟ ਮਿਲੇਗਾ? ਕੋਈ ਹੋਣੇ 10-12 ਖਾਣ ਵਾਲੇ, ਛਕਣ ਵਾਲੇ, ਇਹਨੂੰ ਪੁੱਛੋ। ਉਹ ਘੁਸਰ ਮੁਸਰ ਉਹਨੂੰ ਕਿਤੇ ਪਹੁੰਚ ਗਈ। ਆ ਜਿਹੜੇ ਸਟੇਸ਼ਨਾਂ ਤੇ ਸਟਾਲ ਲੱਗੇ ਹੁੰਦੇ ਨਾ, ਕੋਈ ਅਖਬਾਰਾਂ ਦਾ ਸਟਾਲ, ਕੋਈ ਪੂੜੀ ਛੋਲਿਆਂ ਦਾ, ਉਹ ਸਟਾਲ ਵਾਲੇ ਨਾ ਆਉ ਟੂਲ ਦੇ ਉੱਤੇ ਬੈਠੇ ਹੁੰਦੇ, ਸਟੂਲ ਦੇ ਉੱਤੇ। ਉਹ ਜਿਹੜਾ ਮੁੰਡੇ ਦਾ ਪਿਓ, ਉਹਨੇ ਇੱਕ ਸਟਾਲ ਵਾਲੇ ਦਾ ਸਟੂਲ ਖਿੱਚ ਲਿਆ ਤੇ ਸਟੂਲ ਖਿੱਚ ਕੇ ਨਾ ਉਹਦੇ ਉੱਤੇ ਚੜ੍ਹ ਗਿਆ, ਉੱਚਾ ਹੋ ਗਿਆ। ਉੱਚਾ ਹੋ ਕੇ ਨਾ ਤੇ ਸਾਰੇ ਰਿਸ਼ਤੇਦਾਰ ਜਿਹੜੇ ਇਕੱਠੇ ਹੋਏ ਸੀ ਨਾ, ਆਵਾਜ਼ ਮਾਰੀ, ਕਹਿੰਦੇ ਇਕੱਠੇ ਹੋ ਜਾਓ ਸਾਰੇ, ਮੈਂ ਇੱਕ ਗੱਲ ਕਹਿਣੀ। ਆਖੋ ਸਤਨਾਮ। ਸਟੇਸ਼ਨ ਤੇ ਗੱਡੀ ਨਹੀਂ ਆਈ ਅਜੇ। ਮੁੰਡੇ ਦਾ ਪਿਓ ਉੱਚੀ ਸਾਰੀ ਕੜਕ ਕੇ ਬੋਲਿਆ, ਕੀ ਕਹਿੰਦਾ, ਮੈਨੂੰ ਹੁਣੇ ਘੁਸਰ ਮੁਸਰ ਆਵਾਜ਼ ਆਈ ਹੈ ਕਿ Amritsar ਵਿਆਹ ਤੇ ਚੱਲੇ ਆ, ਸ਼ਰਾਬ ਮਿਲੇਗੀ, ਮੀਟ ਮਿਲੇਗਾ? ਕੁਝ ਰਿਸ਼ਤੇਦਾਰਾਂ ਨੇ ਆਵਾਜ਼ ਆਈ ਹੈ। ਤੇ ਸਟੇਸ਼ਨ ਤੇ ਡਟ ਕੇ ਬੋਲਿਆ, ਕਹਿਣ ਲੱਗਾ ਸਾਰੇ ਰਿਸ਼ਤੇਦਾਰ ਸੁਣ ਲਓ, ਮੈਂ ਗੁਰੂ ਰਾਮਦਾਸ ਦੀ ਨਗਰੀ ਦੀ ਧੀ ਲੈਣ ਚੱਲਿਆ, ਬੇਟੀ ਲੈਣ ਚੱਲਿਆ, ਜਿੰਨੇ ਉੱਥੇ ਜਾ ਕੇ ਸ਼ਰਾਬ ਜਾਂ ਮੀਟ ਮੰਗਣਾ ਉਹ ਦਿੱਲੀ ਸਟੇਸ਼ਨ ਤੇ ਰਹਿ ਜੇ, ਉਹਨੂੰ ਮੇਰੇ ਨਾਲ ਜਾਣ ਦੀ ਲੋੜ ਹੀ ਨਹੀਂ ਹੈ। ਇੱਕ ਨਹੀਂ
ਸਤਿ ਸ੍ਰੀ ਅਕਾਲ।
ਇੱਕ ਨਹੀਂ ਰੁਕਿਆ। ਇੱਕ will power ਹੋਣੀ ਚਾਹੀਦੀ ਹੈ। ਗੁਰੂ ਇੱਕ ਨੰਬਰ ਤੇ, ਰਿਸ਼ਤੇਦਾਰੀ 2 ਨੰਬਰ ਤੇ। ਗੱਜ ਕੇ ਕਹਿ ਦਿਓ ਸਤਨਾਮ।
ਵਾਹਿਗੁਰੂ।
ਇੱਕ will power ਹੋਣੀ ਚਾਹੀਦੀ। ਗੁਰੂ ਸਾਹਿਬ ਆਪੇ ਕਿਰਪਾ ਕਰਦੇ ਆ, ਬਖਸ਼ਿਸ਼ਾਂ ਕਰਦੇ ਆ, ਜਦੋਂ ਬੰਦੇ ਅੰਦਰ will power ਹੋਵੇ ਕਿ ਮੈਂ ਇਹਦੇ ਤੋਂ ਬਾਹਰ ਨਹੀਂ ਜਾਣਾ, ਆਪਣੇ ਗੁਰੂ ਦੀ ਮਰਿਆਦਾ 'ਚ ਰਹਿਣਾ, ਗੁਰੂ ਦੀ ਦਾਇਰੇ 'ਚ ਰਹਿਣਾ। ਕਈ ਵਾਰੀ ਆਪਾਂ ਇੱਥੋਂ ਆ ਕੇ ਥਿੜਕ ਜਾਂਦੇ ਆ, ਦੁਨੀਆ ਕੀ ਕਹੇਗੀ। ਗੁਰੂ ਕਿਰਪਾ ਕਰੇ। ਆ ਰਾਏਬਰੇਲੀ ਤੋਂ ਬੈਠੇ ਆ ਛਾਬੜਾ ਜੀ, ਉਹ ਆਪਣਾ ਇਹਨਾਂ ਨੇ ਵੀ ਉੱਥੇ ਜੀ ਰਾਏਬਰੇਲੀ ਪੈਲਸ ਖੋਲ੍ਹਿਆ ਔਰ 5 ਸਟਾਰ ਹੋਟਲ ਵਰਗਾ, 5 ਸਟਾਰ ਹੋਟਲ ਵਰਗਾ। ਮੈਂ ਹੋ ਕੇ ਆਇਆ ਉੱਥੇ। ਇਹਨਾਂ ਨੂੰ ਮੈਂ ਹੁਣੇ ਹੋ ਸਕਿਆ ਤਾਂ ਖੜਾ ਕਰਕੇ ਤੁਹਾਡੇ ਅੱਗੇ ਫਤਿਹ ਬੁਲਾਵਾਂਗਾ, ਹੋਰ ਕਾਰਨ ਕੋਈ ਕੁਦਰਤੀ ਮੇਰੇ ਸਾਹਮਣੇ ਆ ਗਿਆ। 5 ਸਟਾਰ ਵਰਗਾ ਪੈਲਸ ਹੈ, ਲੇਕਿਨ ਇੱਕ ਦਮ ਰੱਖਿਆ ਹੋਇਆ ਹੈ। ਜਿਹੜਾ ਬੁਕਿੰਗ ਕਰਾਉਣ ਆਉਂਦਾ ਹੈ ਤੇ ਦਮ ਨਾਲ ਕਹਿ ਦਿੰਦੇ ਆ ਵੈਜ, ਗੱਜ ਕੇ ਆਖੋ ਸਤਨਾਮ। ਦੂਜੀ ਚੀਜ਼ ਲਈ ਨਹੀਂ ਜਗ੍ਹਾ, ਜੇ ਤੁਸੀਂ ਮੀਟ ਮੁਰਗਾ ਕਰਨਾ ਇਹ ਪੈਲਸ ਵਿੱਚ ਨਹੀਂ। ਮੈਂ ਇਹਨਾਂ ਨੂੰ ਲਾਡ ਨਾਲ ਪੁੱਛ ਲਿਆ, ਮੈਂ ਕਿਹਾ ਮਹਾਰਾਜ ਬੁਕਿੰਗ ਹੋ ਜਾਂਦੀ ਕਿ ਵਿਹਲੇ? ਕਹਿੰਦੇ ਐਸੀ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੈ, ਮਹੀਨਾ ਮਹੀਨਾ ਡੇਢ ਡੇਢ ਮਹੀਨਾ ਇੱਕ ਦਿਨ ਪੈਲਸ ਖਾਲੀ ਨਹੀਂ ਹੁੰਦਾ। ਪਰ ਪੈਲਸ ਗੁਰੂ ਦੇ ਸਿੱਖ ਨੇ ਬਣਾਇਆ ਤੇ ਦਮ ਰੱਖਿਆ ਹੋਇਆ ਕਿ ਇੱਥੇ ਦੂਜਾ ਕੰਮ ਨਹੀਂ ਹੋਏਗਾ, ਵੈਜ ਆਣਾ ਤੇ ਕਿਸੇ ਨੇ ਖੁਸ਼ੀ ਨਾਲ ਕਾਰਜ ਕਰੇ। ਕਹਿ ਦਿਓ ਗੱਜ ਕੇ ਸਤਨਾਮ। ਇੱਕ ਦਮ ਹੋਣਾ ਚਾਹੀਦਾ, ਇੱਕ will power ਹੋਣੀ ਚਾਹੀਦੀ। ਛਾਬੜਾ ਜੀ ਮੈਂ ਠੀਕ ਹੈ, ਫਤਿਹ ਬੁਲਾਓ ਸੰਗਤ ਨੂੰ ਖਲੋ ਕੇ। ਇਹ ਇਹਨਾਂ ਦਾ ਜੇ 5 ਸਟਾਰ ਵਰਗਾ ਪੈਲਸ ਬੱਗਾ ਜੀ ਨੂੰ ਮੈਂ ਦਿਖਾਣਾ ਜਾ ਕੇ ਉੱਥੇ ਫਤਿਹ ਬੁਲਾ ਦਿਓ। ਹਾਂ ਠੀਕ ਹੀ ਤਾਂ ਇਹ ਅੱਜ ਉਹ ਕੰਮ ਹੋ ਗਿਆ ਕਿ ਬਾਣੀ.net ਤੇ ਨਾਲੋਂ ਨਾਲ ਲਾਈਵ ਆਈ ਜਾ ਰਿਹਾ ਬੰਦਾ ਕਿਹੜਾ। ਬਹਿ ਜਾਓ ਜੀ। ਇਹ ਗੁਰੂ ਦੀ ਕਿਰਪਾ ਇਹਨਾਂ ਦਾ ਜੀ, ਰਾਏ ਬਰੇਲੀ ਗੁਰੂ ਦੀ ਮਿਹਰ, ਇੱਕ ਦਮ ਹੋਣਾ ਚਾਹੀਦਾ। ਤੋ ਜਿੰਨੀਆਂ ਸੰਗਤਾਂ ਅਸੀਂ ਆਪਣੀ ਖੁਸ਼ੀ ਕਿਵੇਂ ਮਨਾਈਏ, ਇੱਕ ਦਮ ਰੱਖਿਆ ਕਰੋ। Gurbani ਸਹੀ ਬੋਲੋ ਜੀ, Gurbani ਸਹੀ ਆਨੰਦ ਗਾਵੇ ਸਾਚੇ ਸਾਹਿਬ ਕੇ।